ਹਾਂਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਗੋਲਡੀ ਬਰਾੜ ਲਾਰੈਂਸ ਬਿਸ਼ਨੋਈ ਗਰੁੱਪ ਤੋਂ ਇਹ ਮੈਂ ਇੱਕ ਛੋਟਾ ਜਿਹਾ ਆਡੀਓ ਮੈਸੇਜ ਬਣਾ ਕੇ ਕਈ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਪਹੁੰਚਾਉਣ ਦੀ ਕੋਸ਼ਿਸ਼ ਕਰੂੰਗਾ ਕਿਉਂਕਿ ਮੈਂ ਕੋਈ ਆਪਣੀ ਗੱਲ ਕਰਨੀ ਚਾਹੁੰਦਾ ਪਹਿਲੀ ਗੱਲ ਤਾਂ ਮੈਂ ਕੋਈ ਆਪਦੇ ਆਪ ਨੂੰ ਬਾਲਾ ਕੋਈ ਵਿਦਵਾਨ ਜਾਂ ਕੋਈ ਐਜੂਕੇਟਿਡ ਜਾਂ ਕੋਈ ਸੁਲਝਿਆ ਬੰਦਾ ਨਹੀਂ ਮੰਨਦਾ ਠੀਕ ਹੈ ਅਸੀਂ ਤਾਂ ਅਸੀਂ ਤਾਂ ਸੁਸਾਇਟੀ ਦਾ ਉਹ ਹਿੱਸਾ ਉਹ ਅਸੀਂ ਸੁਸਾਇਟੀ ਦਾ ਉਹ ਹਨੇਰੇ ਵਾਲਾ ਖੂੰਜਾਂ ਜਿੱਦੇ ਤੇ ਕੋਈ ਆਉਣਾ ਨਹੀਂ ਚਾਹੁੰਦਾ ਕੋਈ ਦੇਖਣਾ ਨਹੀਂ ਚਾਹੁੰਦਾ ਤੇ ਅਸੀਂ ਨਾ ਉਹਦੇ ਚੋਂ ਬਾਹਰ ਨਿਕਲ ਹੀ ਸਕਦੇ ਆ ਤੇ ਨਾ ਨਿਕਲਣਾ ਚਾਹੁੰਦੇ ਆ ਸਾਨੂੰ ਅਸੀਂ ਮੜਨੇ ਆ ਸਾਨੂੰ ਮੜਾ ਹੀ ਰਹਿਣ ਦੋ ਕੋਈ ਦਿੱਕਤ ਨਹੀਂ ਮੈਂ ਕੋਈ ਆਪਦੇ ਆਪ ਨੂੰ ਚੰਗਾ ਬਣਾਉਣ ਨੂੰ ਜਾਂ ਆਪਦੇ ਆਪ ਨੂੰ ਬਹੁਤ ਸਲਝਿਆ ਹੋਇਆ ਸਾਬਤ ਕਰਨ ਨੂੰ ਇਹ ਆਡੀਓ ਨਹੀਂ ਪਾਉਣ ਲੱਗਿਆ ਮੈਂ ਇਹ ਆਡੀਓ ਸਿਰਫ ਐਸ ਕਰਕੇ ਪਾ ਰਿਹਾ ਕਿਉਂਕਿ ਮੈਨੂੰ ਉਹ ਲੋਕਾਂ ਤੇ ਅੱਜ ਤੱਕ ਸਾਰਿਆ ਜਿਨ੍ਹਾਂ ਨੇ ਨਾ ਧੁੱਪ ਵੇਖੀ ਨਾ ਠੰਡ ਵੇਖੀ ਨਾ ਮੀਂਹ ਵੇਖਿਆ ਉਹਨਾਂ ਨੇ ਮੂਸੇ ਵਾਲਾ ਪਰਿਵਾਰ ਦੇ ਦਿਨ ਰਾਤ ਸਪੋਰਟ ਕੀਤੀ ਐ ਠੀਕ ਆ ਸਾਡੇ ਉਲਟ ਬੋਲੇ ਆ ਚਲੋ ਕੋਈ ਨਹੀਂ ਬੋਲੇ ਆ ਬਹੁਤ ਦੁਨੀਆ ਬੋਲਦੀ ਐ ਸਾਡੇ ਕੰਮ ਨੂੰ ਵੀ ਇਦਾਂ ਦੇ ਨੇ ਸਾਡੇ ਉਲਟ ਬੋਲਣਾ ਲੋਕਾਂ ਨੇ ਅਸੀਂ ਮੜੇ ਆ ਮੜੇ ਕੰਮ ਕਰਾਂਗੇ ਤਾਂ ਲੋਕਾਂ ਨੇ ਆਲੋਚਨਾ ਕਰਨੀ ਐ ਠੀਕ ਐ ਪਰ ਬਈ ਹੋਰ ਕੋਈ ਚਾਰਾ ਨਹੀਂ ਚੱਲਿਆ ਮਰਦਾ ਕੀ ਨਹੀਂ ਕਰਦਾ ਬੰਦਾ ਠੀਕ ਐ ਜਦੋਂ ਆਪ ਦਾ ਘਰ ਲੋਕਾਂ ਨੇ ਫੁਕਰਿਆਂ ਨੇ ਛੇੜੀਆਂ ਨੇ ਬਿਨਾਂ ਗੱਲੋਂ ਕੁਕਤਣਾਕ ਲੈ ਕੇ ਉਦੋਂ ਮਾੜੇ ਬਣਿਆ ਉਦੋਂ ਪਹਿਲਾਂ ਚੰਗੇ ਹੀ ਸੀ ਆਮ ਲੋਕਾਂ ਚ ਆਮ ਬਣ ਕੇ ਵਿਚਰਦੇ ਸੀ 40 40 ਘੰਟੇ ਟਰੱਕ ਚਲਾਇਆ ਲਗਾਤਾਰ ਕਿਸੇ ਬੰਦੇ ਦਾ ਕਦੇ ਰੁਪਈਆ ਦਾ ਹੱਕ ਨਹੀਂ ਮਾਰਿਆ ਕੋਈ ਕਹਿ ਦੇਵੇ ਬੰਦਾ ਮੇਰਾ ਭਰਾ 12 ਅਕਤੂਬਰ 2020 ਨੂੰ ਮਰਿਆ ਸੀ ਉਦੋਂ ਪਹਿਲਾਂ ਕੋਈ ਕਹੇ ਦੇ ਗੋਲਡੀ ਬਰਾੜ ਨੇ ਕਿਸੇ ਦੀ ਪੰਜੀ ਵੀ ਦੇਣੀ ਜਾਂ ਕਦੇ ਕਿਸੇ ਦਾ ਹੱਕ ਮਾਰਿਆ ਉਦੋਂ ਬਾਅਦ ਸ ਤਾਂ ਰਾਵਾਂ ਤੇ ਇਹਨਾਂ ਤੇ ਪੈ ਗਏ ਕੋਈ ਚੰਗੇ ਮਾੜੇ ਦਾ ਟੁੱਕ ਹੀ ਨਹੀਂ ਰਹਿ ਗਿਆ ਠੀਕ ਹੈ ਜੋ ਮੂਰੇ ਆਉਂਦਾ ਬਸ ਆ ਹੀ ਜਾਂਦਾ ਮੈਂ ਇਹ ਆਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਲੋਕ ਅੱਜ ਕੱਲ ਬਹੁਤ ਇਹ ਸੋਸ਼ਲ ਮੀਡੀਆ ਤੇ ਮੁੱਦਾ ਪਖਿਆ ਹੋਇਆ ਕਿ ਸਿੱਧੂ ਮੂਸੇ ਵਾਲਾ ਪੰਤਕ ਸੋਚਦਾ ਮਾਲਕ ਸੀ ਉਹ ਪੰਜਾਬੀਆਂ ਨੂੰ ਜਾਂ ਸਿੱਖ ਕੌਮ ਨੂੰ ਇੱਕ ਚੰਗੀ ਗਾਈਡੈਂਸ ਦੇ ਰਿਹਾ ਸੀ ਪਰ ਉਹਦਾ ਬਾਪੂ ਉਹਦੀ ਸੋਚ ਤੋਂ ਅਲੱਗ ਤੁਰ ਲੱਗ ਗਿਆ ਤੇ ਮਿਸਗ੍ਰੇਡ ਕਰ ਰਿਹਾ ਪੰਜਾਬੀਆਂ ਨੂੰ ਤੇ ਸਿੱਖਾਂ ਨੂੰ ਤੇ ਕਾਂਗਰਸ ਦੀ ਸਿੱਖਾਂ ਦੀ ਖੂਨ ਪੀਣੀ ਪਾਰਟੀ ਦੀ ਸਪੋਰਟ ਗਲਤ ਕਰ ਰਿਹਾ ਇੱਥੇ ਉਹ ਕੁਝ ਵੀ ਗਲਤ ਨਹੀਂ ਕਰ ਰਿਹਾ ਆਪਦੇ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਆਪਦੇ ਮੁੰਡੇ ਦੀ ਸੋਚ ਤੋਂ ਉਲਟ ਜਾ ਕੇ ਉਹ ਗਲਤ ਕਰ ਰਿਹਾ ਜੋ ਉਹਦੇ ਮੁੰਡੇ ਦੀ ਸੋਚ ਸੀ ਸਿੱਧੂ ਦੀ ਉਹੀ ਇਹਦੇ ਪਿਓ ਦੀ ਸੋਚ ਹੈ ਜਿਹੜੇ ਬੰਦੇ ਨੇ ਆਪਦੇ ਮੂੰਹ ਹੀ ਕਹਤਾ ਹੈ ਵੀ ਜਿੱਦਣ ਦੀ ਵੋਟ ਬਣੀ ਆ ਉਦਦੇ ਦਾ ਸਾਡੇ ਪਰਿਵਾਰ ਨੇ ਕਿਸੇ ਹੋਰ ਨੂੰ ਵੋਟ ਪਾਈ ਹੋਈ ਨਹੀਂ ਕਾਂਗਰਸ ਤੋਂ ਇਲਾਵਾ ਉਹ ਚਰਚ 84 ਵੀ ਆ ਗਈ ਮਾਕੀ ਵੀ ਸਾਰੇ ਦੌਰ ਨਾਂਗੇ ਪਰ ਇਹ ਪਰਿਵਾਰ ਨੇ ਉਹਦਾ ਪਿਓ ਆਪ ਮੂੰਹ ਕਹਿੰਦਾ ਵੀ ਅਸੀਂ ਕਾਂਗਰਸ ਤੋਂ ਇਲਾਵਾ ਕਦੇ ਕਿਸੇ ਹੋਰ ਨੂੰ ਵੋਟ ਨਹੀਂ ਪਾਈ ਅਜੇ ਵੀ ਤੁਸੀਂ ਜੇ ਉਹਨਾਂ ਨੂੰ ੱੱੱਕੇ ਨਾਲ ਸ਼ਹੀਦ ਪਰਿਵਾਰ ਕਹਿਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਪਰ ਸ਼ਹੀਦਾਂ ਦੀ ਬੇਇੱਜ਼ਤੀ ਨਾ ਕਰੋ ਜਿਨ੍ਹਾਂ ਨੇ ਵਾਕਈ ਆਪਣੇ ਤਨ ਮਨ ਤੇ ਹੰਡਾਈਆਂ ਨੇ ਉਹਨਾਂ ਦੀ ਬੇਇੱਜ਼ਤੀ ਨਾ ਕਰੋ ਇਹ ਜੇ ਬੰਦਿਆਂ ਨੂੰ ਉਹਨਾਂ ਦੇ ਬਰਾਬਰ ਨਾਮ ਬਾਓ ਠੀਕ ਹੈ ਇੱਕ ਭਰਕੁੰਦਾ ਲੱਖ ਤੇ ਕੱਖ ਚ ਹੁਣ ਮੈਂ ਤੁਹਾਨੂੰ ਮੂਸੇ ਵਾਲੇ ਦੀਆਂ ਕੁਝ-ਕੁਝ ਗੱਲਾਂ ਯਾਦ ਕਰਾਉਣੀਆਂ ਚਾਹੁੰਦਾ ਜਿਹੜੇ ਲੋਕ ਕਹਿੰਦੇ ਨੇ ਉਹ ਪੰਥਕ ਸੋਚ ਦਾ ਮਾਲਕ ਸੀ ਤੇ ਜਿਹੜੇ ਲੋਕਾਂ ਨੇ ਇੰਨੀਆਂ ਚੀਕਾਂ ਮਾਰੀਆਂ ਵੀ ਮੂਸੇ ਵਾਲਾ ਮਰ ਗਿਆ ਹੁਣ ਪੰਜਾਬ ਨੂੰ ਤੇ ਕੌਮ ਨੂੰ ਕੋਈ ਸੇਤ ਦੇਣ ਵਾਲਾ ਰਹਿ ਹੀ ਨਹੀਂ ਗਿਆ ਤੁਹਾਨੂੰ ਮੈਂ ਕੁਝ ਗੱਲਾਂ ਯਾਦ ਕਰਾਉਣਾ ਜਿਹੜੀਆਂ ਤੁਹਾਨੂੰ ਉਹਦੇ ਕਰੈਕਟਰ ਨੂੰ ਬਾਰੇ ਤੁਹਾਡੇ ਮੂਰੇ ਲਿਆਉਣ ਗਿਆ ਆਪਣੀ ਅੱਜ ਕੱਲ੍ਹ ਆ ਰਜੇਵੇਂ ਨੇ ਨੇ ਆਪਾਂ ਉਲਝੇਵੇਂ ਇੰਨੇ ਆ ਸਾਰੇ ਆਦਮੀਆਂ ਦੀਆਂ ਜ਼ਿੰਦਗੀਆਂ 'ਚ ਆਪਾਂ ਗੱਲਾਂ ਭੁੱਲ ਜਾਂਦੇ ਆ ਪਰ ਸਾਡੀ ਤਾਂ ਹੁਣ ਜ਼ਿੰਦਗੀ ਆਹੀ ਰਹਿ ਗਈ ਆਹੀ ਕੁਛ ਚੱਲੀ ਜਾਂਦਾ ਤਾਂ ਸਾਨੂੰ ਮੇਬੀ ਨਹੀਂ ਭੁੱਲ ਰਹੀਆਂ ਇਹ ਚੀਜ਼ਾਂ ਮੈਂ ਤੁਹਾਨੂੰ ਉਹਦੀਆਂ ਕੁਝ-ਕੁਝ ਚੀਜ਼ਾਂ ਯਾਦ ਕਰਾਉਣਾ ਹੁੰਦੀਆਂ ਤੁਹਾਨੂੰ ਸ਼ਾਇਦ ਕਰੈਕਟਰ ਦੁਬਾਰੇ ਤੁਹਾਨੂੰ ਰਿਮਾਈਂਡ ਕਰਾਉਣਾ ਉਹੀ ਸਿੱਧੂ ਮੂਸੇਵਾਲੇ ਨੂੰ ਤੁਸੀਂ ਪੰਥਕ ਦੱਸਦੇ ਹੋ ਜਿਹਨੇ ਕਾਂਗਰਸ ਜੁਆਇਨ ਕੀਤੀ ਕਾਂਗਰਸ ਨੇ ਉਹ ਇਲੈਕਸ਼ਨ ਲੜਿਆ ਰਾਹੁਲ ਗਾਂਧੀ ਜਿਨੇ ਕੋਟੀ ਹੱਥ ਲਾ ਕੇ ਇਲੈਕਸ਼ਨ ਸਟਾਰਟ ਕੀਤੇ ਆ ਉਹਦਾ ਜਿੱਦੇ ਦਸਤਖਤਦਾਰ ਕਟਨ ਸੀ ਬਿਆਨਤ ਸਿੰਘ ਬੁੱੱਛੜ ਦਾ ਪੋਤਾ ਰਮਨੀਤ ਸਿੰਘ ਬਿੱਟੂ ਲੁਧਿਆਣਿਓਂ ਚੱਲ ਕੇ ਮਾਨਸੇ ਆਇਆ ਤੇ ਉਹਦੇ ਦਸਤਖਤਾਂ ਢੀਬਣ ਕੱਟ ਕੇ ਗਿਆ ਸੀ ਤੁਹਾਨੂੰ ਫੋਟੋ ਮੈਂ ਅੱਜ ਵੀ ਸਿੱਧੂ ਦੇ ਪੇਜਾਂ ਤੇ ਮਿਲ ਜਾਣਗੀਆਂ ਇਹ ਉਹੀ ਸਿੱਧੂ ਆ ਜਿਨੇ ਜਿਹੜਾ ਉਮਰਾਂਨਗਲ ਨੂੰ ਜਾ ਕੇ ਉੱਥੇ ਉਮਰਾਂਨਗਲ ਪਿੰਡ ਜਾਣਾ ਸੀ ਵੀ ਉਮਰਾਂਨਗਲ ਸਾਹਿਬ ਆ ਕਾੜੇ ਤੁਸੀਂ ਬਹੁਤ ਲਗਾਈ ਹੋਣੇ ਆ ਪਰ ਜਿਹੜਾ ਖੜਾ ਅੱਜ ਮੈਂ ਤੁਹਾਡੇ ਘਰ ਕੇ ਲਾਉਂਗਾ ਇਹ ਦੁਨੀਆ ਯਾਦ ਰੱਖੂਗੀ ਤੇ ਉੱਥੇ ਸ਼ਰਾਬ ਪੀ ਕੇ ਇਹ ਉਮਰਾਂਨਗਲ ਨਾਲ ਜੱਫ ਜੋ ਤੇ ਨੱਚਦਾ ਸੀ ਉਹ ਵੀਡੀਓ ਹਜੇ ਤੱਕ YouTube ਤੇ ਹੈਗੀਆਂ ਇਹ ਉਮਰਾਨ ਅੰਗਲ ਪਰਿਵਾਰ ਉਹੀ ਹੈ ਜਿਨੇ ਤਿੰਨ ਪੀੜੀਆਂ ਤੋਂ ਸਿੱਖਾਂ ਦਾ ਖੂਨ ਪੀਤਾ ਇਹਦਾ ਦਾਦਾ ਜੀਵਨ ਸਿੰਘ ਉਮਰਾਨ ਅੰਗਲ ਜੋ ਭਿੰਡਰਾਂ ਵਾਲੇ ਸੰਤਾਂ ਦੇ ਵੇਲੇ ਮਾਲ ਮੰਤਰੀ ਸੀਗਾ ਇਹਨੇ ਭਿੰਡਰਾਂ ਵਾਲੇ ਸੰਤਾਂ ਨੇ ਜਿੰਨੀ ਖਲਾਫਤ ਕਰ ਸਕਦਾ ਸੀ ਉੰਨੀ ਖਲਾਫਤ ਕੀਤੀ ਹੈ ਹਮਲੇ ਵੇਲੇ ਇਹਨੇ ਮਦਦ ਕੀਤੀ ਹੈ ਸਰਕਾਰ ਦੀ ਪੰਥ ਦੇ ਉਲਟ ਚੱਲਿਆ ਇਹਦਾ ਮੁੰਡਾ ਖਾੜਕੂਆਦ ਵੇਲੇ ਐਸਐਸਪੀ ਸੀਗਰਾ ਇਹਨੇ ਹਜ਼ਾਰਾਂ ਲੱਖਾਂ ਐਨਕਾਊਂਟਰ ਕੀਤੇ ਆ ਪਤਾ ਨਹੀਂ ਕਿੰਨੇ ਮੁੰਡੇ ਕੁੜੀਆਂ ਨਾਲ ਧੱਕਾ ਕੀਤਾ ਜਿਹਦਾ ਕੋਈ ਹਿਸਾਬ ਹੀ ਨਹੀਂ ਇਹਨਾਂ ਦੀ ਤੀਜੀ ਜਨਰੇਸ਼ਨ ਆ ਆਪਨ ਮਰਾਜ ਸਿੰਘ ਮਰਨੰਗਲ ਜਿਹੜਾ ਅੱਜਕੱਲ ਜਿਹੜਾ ਹੁਣ ਪਿੱਛੇ ਜੇ ਇਹ ਸਸਪੈਂਡ ਹੋਇਆ ਬਹਿਬਲ ਗੋਲੀकांड ਦੇ ਦੋਸ਼ੀ ਸੀ ਜਿਹਦੇ ਨਾਲ ਸਿੱਧੂ ਦੀ ਵੀਡੀਓ ਆ ਸਟੇਜਾਂ ਤੇ ਨੱਚਦਿਆਂ ਦੀ ਤੁਸੀਂ ਇਹਨਾਂ ਨੂੰ ਸ਼ਹੀਦ ਕਹਿੰਨੇ ਆ ਠੀਕ ਹੈ ਫੇਰ ਤੁਹਾਨੂੰ ਗੱਲ ਯਾਦ ਕਰਾਦਾ ਇਹਨੂੰ ਤੁਸੀਂ ਸ਼ਹੀਦ ਕਿਵੇਂ ਕਹਿ ਸਕਦੇ ਹੋ ਇਹ 29 ਮਈ 2000 22 ਨੂੰ ਮਰਿਆ ਠੀਕ ਹੈ ਇਹਨੇ ਸ਼ੋਅ ਅਨਾਉਂਸ ਕੀਤਾ ਵਿਆ ਸੀ 5 ਜੂਨ ਦਾ ਆ ਤੇ ਮਰਨ ਤੋਂ 6-7 ਦਿਨ ਬਾਅਦ ਇਹਦਾ 5 ਜੂਨ ਨੂੰ ਸ਼ੋਅ ਸੀਗਾ ਦਿੱਲੀ 'ਚ ਠੀਕ ਹੈ 5 ਜੂਨ ਨੂੰ ਕੀ ਹੁੰਦਾ ਯਾਦ ਹੈ ਕੱਲੂ ਘਰ ਆਪਰੇਸ਼ਨ ਬਲੂ ਸਟਾਰ ਦੀ ਵਰਸੀ ਹੁੰਦੀ ਆ ਉਦੋਂ ਪਿੰਡਣਾਲੇ ਸੰਤ ਪੂਰੇ ਹੋਏ 6-7000 ਨਿਹੱਥੇ ਦਰਦੋਸ਼ੇ ਮੁੰਡੇ ਕੁੜੀਆਂ ਬੱਚਿਆਂ ਨੂੰ ਨਥਿਆਂ ਨੂੰ ਮਾਰਿਆ ਗਿਆ ਉਸ ਦਿਨ ਆਪਣੇ ਕਿਸੇ ਕਿਸੇ ਜਵਾਗ ਦਾ ਕੋਈ ਜਨਮ ਦਿਨ ਵੀ ਹੋਵੇ ਨਾ ਤੇ ਕਹਿੰਦੇ ਆ ਭਾਈ ਅਗਲੇ ਹਫਤੇ ਮਨਾਵਾਂਗੇ ਯਾਰ ਆਹ ਹਫਤੇ ਤਾਂ ਖਾਂਦੇ ਪੀਂਦੇ ਜਾਂ ਵਧੀਆਂ ਨਹੀਂ ਲੱਗਦੀਆਂ ਕੋਈ ਨਾਚ ਗਾਣਾ ਕਰਦੇ ਬਹੁਤ ਭਾਰੀ ਦੇਣ ਨੇ ਕੌਮ ਤੇ ਇਸ ਬੰਦੇ ਨੇ 5 ਜੂਨ ਦਾ ਸ਼ੋਅ ਅਨਾਉਂਸ ਕੀਤਾ ਹੋਇਆ ਸੀ ਇਹ ਦਾ ਸ਼ੂਨੀ ਸੀ ਕ concert ਸੀ ਬਹੁਤ ਵੱਡਾ ਬਹੁਤ ਵੱਡੇ ਲੈਵਲ ਦਾ ਹਜ਼ਾਰਾਂ ਚ ਉਹਦੀਆਂ ਟਿਕਟਾਂ ਸੀ ਜੋ ਸੋਲਡ ਆਊਟ ਸੀਗੀਆਂ ਆਲਰੇਡੀ 29 ਤਰੀਕ ਨੂੰ ਮਰਿਆ ਉਦੋਂ ਤੱਕ ਉਹ ਫੁੱਲ ਸੋਲਡ ਆਊਟ ਸ਼ੋ ਸੀ ਇਹਦੀ ਸੋਸ਼ਲ ਮੀਡੀਆ ਤੋਂ ਪੋਸਟ ਪੇਸ਼ ਕੀਤੀ ਲਾਸਟ ਵੀ ਸ਼ੋ ਸੋਲਡ ਆਊਟ ਆ ਇਨੂੰ ਕਾਲੀ ਨਾਲ ਮਾਰਨ ਦਾ ਵੀ ਸਾਡਾ ਇੱਕ ਇਹ ਵੀ ਕਾਰਨ ਸੀਗਾ ਕਿਉਂਕਿ ਇਹਨੇ ਉਸ ਤੋਂ ਬਾਅਦ ਉਹ ਸ਼ੋਅ ਕਰਕੇ ਵਰਲਡ ਟੂਰ ਤੇ ਚਲੇ ਜਾਣਾ ਸੀ ਮੈਨੂੰ ਐਸੇ ਪਤਾ ਨਹੀਂ ਕਦੋਂ ਆਥਣਾ ਯਾਨੀ ਕਦੋਂ ਨਹੀਂ ਆਉਣਾ ਠੀਕ ਹੈ ਨਾਲੇ ਇਹਨੂੰ ਅਸੀਂ ਸ਼ੋਅ ਨਹੀਂ ਚਲਾਉਣਾ ਚਾਹੁੰਦੇ ਉਹ ਜੇ ਸ਼ੋਅ ਲੱਗ ਜਾਂਦਾ 5 ਜੂਨ ਨੂੰ ਦਿੱਲੀ ਜਾ ਕੇ ਪੱਗ ਬੰਨਣ ਵਾਲਾ ਮੁੰਡਾ 5 ਜੂਨ ਨੂੰ ਜੋ ਕਾਂਗਰਸੀ ਦਾ ਬੰਦਾ ਹੋਵੇ ਕਾਂਗਰਸ ਨੇ ਉਹ ਇਲੈਕਸ਼ਨ ਲੜਿਆ ਹੋਵੇ ਕੁਝ ਟਾਈਮ ਪਹਿਲਾਂ ਉਹ ਪੰਜ ਨੂੰ ਨੂੰ ਦਿੱਲੀ ਜਾ ਕੇ ਸ਼ੋਅ ਲਾਵੇ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਬਹੁਤੇ ਵਿੱਚੋਂ ਜਿਹੜੇ ਸਿੱਖ ਹੋਣੇ ਸੀ ਉਹ ਸ਼ਰਾਬ ਪੀ ਕੇ ਉੱਥੇ ਨੱਚਣ ਠੀਕ ਹੈ ਇਹ ਦੋ ਵੱਡੀ ਕੌਮ ਵਾਸਤੇ ਕੋਈ ਬੇਸਤੀ ਵਾਲੀ ਗੱਲ ਨਹੀਂ ਹੋ ਸਕਦੀ ਸੀ ਇਹ ਇਹ ਸਟਰੈਟਜੀਜ਼ ਹੁੰਦੀਆਂ ਨੇ ਤਾਂਕਿ ਕੌਮਾਂ ਦੇ ਮਨਾਂ 'ਚ ਇਹ ਚੀਜ਼ਾਂ ਫਿੱਕੀਆਂ ਪਾਈਆਂ ਜਾਣ ਜਿਹੜੀਆਂ ਜਿਹੜੇ ਦਿਨਾਂ 'ਚ ਦਿਵਾਨ ਲੱਗਨੇ ਚਾਹੀਦੇ ਕੀਰਤਨ ਲੱਗਨੇ ਚਾਹੀਦੇ ਆ ਜਾਗਰੂਕਤਾ ਆਉਣੀ ਚਾਹੀਦੀ ਆ ਦੁਬਾਰੇ ਯਾਦ ਕਰਾਉਣਾ ਚਾਹੀਦਾ ਵੀ ਸਾਡੇ ਨਾਲ ਇਹਨਾਂ ਦਿਨਾਂ 'ਚ ਕੀ ਹੋਇਆ ਸੀ ਭਿੰਡਰਾਣੇ ਸੰਤਾਂ ਨਾਲ ਕੀ ਹੋਇਆ ਸੀ ਅਕਾਲ ਤਖਤ ਨਾਲ ਕੀ ਹੋਇਆ ਸੀ ਉਹਨਾਂ ਦਿਨਾਂ ਵਿੱਚ ਇਹਨੇ ਸ਼ੋਅ ਲਾਉਣਾ ਸੀ 5 ਜੂਨ ਨੂੰ ਤੇ ਉੱਥੇ ਹਜ਼ਾਰਾਂ ਮੁੰਡੇ ਕੁੜੀਆਂ ਨੇ ਸ਼ਰਾਬ ਪੀ ਕੇ ਨੱਚਣਾ ਸੀ ਤੇ ਇਹਨਾਂ ਚੀਜ਼ਾਂ ਨਾਲ ਹੀ ਦਿਮਾਗ 'ਚ ਗੱਲਾਂ ਗੱਡੀਆਂ ਉੰਦਿਆਂ ਨੇ ਟਾਈਮ ਟੂ ਟਾਈਮ ਪਾ ਕੇ ਤੁਹਾਨੂੰ ਲੱਗਦਾ ਵੀ ਇਹ ਕੋਇਨਸੀਡੈਂਸ ਸੀ ਤੁਹਾਨੂੰ ਤਾਂ ਕਾਂਗਰਸ ਦੀ ਐਲ ਵਿੱਚ ਕੋਈ ਹੈ ਨਹੀਂ ਸੀ ਸਟ੍ਰੈਟਜੀ ਵੀ 5 ਜੂਨ ਨੇ ਸ਼ੋ ਕਿਉਂ ਲਵਾਉਣਾ ਸਾਰਾ ਸਾਲ ਪਿਆ ਲੋਕਾਂ ਨੇ ਇਹਦਾ ਵਿਰੋਧ ਵੀ ਕੀਤਾ ਸੀ ਉਹ ਚੀਜ਼ ਦਾ ਇਹ ਨਹੀਂ ਕੋਈ ਵੀ ਇਹਨੇ ਅਣਜਾਣੇ ਚ ਸ਼ੋ ਅਨਾਉਂਸ ਕਰਤਾ ਤੇ ਇਹਨੂੰ ਪਤਾ ਨਹੀਂ ਸੀ ਜਦੋਂ ਇਹਨੇ ਡੇਟ ਅਨਾਉਂਸ ਕੀਤੀ ਉਸ ਤੋਂ ਬਾਅਦ ਚ ਬਹੁਤ ਇਹਦਾ ਸੋਸ਼ਲ ਮੀਡੀਆ ਤੇ ਵਿਰੋਧ ਹੋਇਆ ਉਹਨਾਂ ਦਰਾਂ ਚ ਕਿ ਭਾਈ ਇਹ ਇੰਨਾ ਦਰਾਂ ਚ ਸ਼ੋ ਨਾ ਲਾ ਤੂੰ ਇਹ ਤੂੰ ਗਲਤ ਕਰ ਰਿਹਾ ਇਹਨੇ ਬਾਅਦ ਚ ਲਾਈਵ ਹੋ ਕੇ ਜਵਾਬ ਦਿੱਤਾ ਅਸੀਂ ਵੀ ਸਾਡਾ ਤਾਂ ਇਹ ਕਿਹਾ ਹੈ ਅਸੀਂ ਕੀ ਕਰੀਏ ਅਸੀਂ ਰੋਟੀ ਨਹੀਂ ਖਾਣੀ ਭੁੱਖੇ ਮਰ ਜੀ ਮਾਰਾਈ ਤੋਂ ਡਰਨਾ ਚਾਹੀਦਾ ਸੀ ਉਹਨੂੰ ਕਿਉਂਕਿ ਮੌਤ ਵੀ ਸ਼ਾਇਦ ਤਾਂ ਹੀ ਆਈ ਹੈ ਮਹਾਰਾਜ ਨੇ ਇਹਨੂੰ ਇੰਨਾ ਕੁਝ ਦਿੱਤਾ ਇੰਨੀ ਇਹਨੂੰ ਸ਼ੌਹਰਤ ਦਿੱਤੀ ਇਹਨਾਂ ਨੂੰ ਪੈਸਾ ਦਿੱਤਾ ਪਰ ਇਹ ਬੰਦੇ 'ਚ ਹਜੇ ਵੀ ਇੰਨਾ ਸਬਰ ਨਹੀਂ ਆਇਆ ਸੀ ਵੀ ਇਹ ਇੱਕ ਦਿਨ ਸ਼ੋਕ ਛੱਡ ਦੇ ਵਿਆਪ ਦੀ ਕੌਮ ਦੇ ਕਹਿਣ ਤੇ ਇਹ ਡਟਿਆ ਰਿਹਾ ਉਹ ਚੀਜ਼ ਤੇ ਤੇ ਜੇ ਇਹ 29 ਨੂੰ ਨਾ ਮਰਦਾ ਤੇ ਇਹਨੇ 5 ਤਰੀਕ ਨੂੰ ਸਾਰੀ ਕੌਮ ਦੀ ਬੇਇੱਜ਼ਤੀ ਕਰਾਉਣੀ ਸੀ ਉੱਥੇ ਠੀਕ ਹੈ ਤੁਸੀਂ ਇਹਨੂੰ ਸ਼ਹੀਦ ਬਣਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਠੀਕ ਹੈ ਫਿਰ ਤੁਸੀਂ ਕਹਿੰਦੇ ਹੋ ਇਹਨੇ ਪੰਥਕ ਗਾਣੇ ਗਾਏ ਠੀਕ ਹੈ ਪੰਥਕ ਸੋਚ ਵਾਲਾ ਸੀ ਇਹਨੇ ਸ਼ਹੀਦਾਂ ਦੇ ਨਾਮ ਲੈ ਗਾਣਿਆਂ ਚ ਠੀਕ ਹੈ ਕਦੋਂ ਲੈ ਬਈ ਐਸ ਵੀ ਐਲ ਚੱਲਿਆ ਐਸ ਵੀ ਐਲ ਕਦੋਂ ਆਇਆ ਗਾਣਾ ਜਦੋਂ ਸਿੱਧੂ ਮਰ ਗਿਆ ਉਦੋਂ ਬਾਅਦ ਮੈਂ ਇਹ ਵੀ ਕਹਿ ਦਿੰਨਾ ਐਸ ਵੀ ਐਲ ਨੇ ਗਾਇਆ ਵੀ ਨਹੀਂ ਹੋਣਾ ਗਾਣੇ ਵੀ ਉਹ ਸਾਰੇ ਅੱਜ ਕੱਲ ਜੋ ਟੈਕਨੋਲੋਜੀ ਚੱਲ ਰਹੀ ਹੈ ਜੋ ਲੋਕ ਇਸ ਲਾਈਨ ਨਾਲ ਜੁੜੇ ਹੋਏ ਨੇ ਸਿੰਗਿੰਗ ਲਾਈਨ ਉਹਨਾਂ ਨੂੰ ਪਤਾ ਵੀ ਅੱਜ ਕੱਲ ਕੋਈ ਵੀ ਆਵਾਜ਼ ਦਾ ਗਾਣਾ ਕੁਝ ਘੰਟੇ ਦੇ ਵਿੱਚ ਤਿਆਰ ਹੋ ਜਾਂਦਾ ਚਾਹੇ ਉਹ ਬੰਦਾ ਆਪ ਗਾਵੇ ਚਾਹੇ ਨਾ ਗਾਵੇ ਅੱਜ ਕੱਲ ਸੌਫਟਵੇਅਰ ਇਦਾਂ ਦੇ ਨੇ ਕਿ ਕਿਸੇ ਦੀ ਵੀ ਆਵਾਜ਼ ਤੁਸੀਂ ਕੋਈ ਵੀ ਚੀਜ਼ ਗਵਾ ਸਕਦੇ ਹੋ ਠੀਕ ਐ ਐਸਵਾਈ ਵਾਲੇ ਦੇ ਮਰਨ ਤੋਂ ਬਾਅਦ ਆਇਆ ਨਾਲੇ ਐਸਵਾਈ ਵਾਲ ਗਾਣੇ ਤਾਂ ਕੀ ਮਤਲਬ ਭਈ ਜਿਨ੍ਹਾਂ ਨੇ ਜਿਹੜੇ ਪਰਿਵਾਰ ਨੇ ਗਾਂਧੀ ਪਰਿਵਾਰ ਨੇ ਜਿਨ੍ਹਾਂ ਨੇ ਉਹ ਨਹਿਰ ਕੱਢੀ ਸੀ ਜਿਨ੍ਹਾਂ ਨੇ ਸ਼ੁਰੂ ਕੀਤਾ ਸੀ ਇਹ ਰਫੜ ਉਹਨਾਂ ਦੇ ਪਰਿਵਾਰਾਂ ਦਾ ਜਾ ਕੇ ਇਹ ਗੋਡੀ ਹੱਥ ਲਈ ਜਾਂਦਾ ਸੀ ਪੰਡਰਾਂਲੇ ਸੰਤਾਂ ਦੀ ਆਪਾਂ ਕਹਿੰਦੇ ਆ ਇਹਦੇ ਹੱਥ ਤੇ ਟੈਟੂ ਬਣਿਆ ਸੀ ਕਿੱਥੇ ਫੋਟੋ ਵੇਖ ਲਈ ਤੁਸੀਂ ਪੰਡਰਾਂਲੇ ਸੰਤਾਂ ਦੀ ਟੈਟੂ ਬਣਾਈ ਦੀ ਇਹਦੇ ਹੱਥ 'ਚ ਸਭ ਅਫਵਾਹਾਂ ਨੇ ਇਹ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਲਈ ਲੋਕਾਂ ਤੋਂ ਸਿੰਪਥੀ ਲੈਣ ਵਾਸਤੇ ਇਹ ਚੀਜ਼ਾਂ ਘੜੀਆਂ ਨੇ ਇਹ ਨੈਰੇਟਿਵ ਬਣਾਤਾ ਵੀ ਉਹ ਤਾਂ ਬੜਾ ਭਈ ਪੰਥਕ ਸੋਚਦਾ ਮਾਲਕ ਸੀ ਜਾਂ ਕੁਛ ਇਹ ਆਉਣ ਵਾਲਾ ਬਿਆਨਤਾ ਪੁੱਛੜ ਬੰਨਾ ਸੀ ਜਿੱਡਾ ਇਹ ਹੰਕਾਰਿਆ ਜਿੱਡਾ ਇਹ ਰੱਬ ਨੂੰ ਭੁੱਲ ਚੁੱਕਿਆ ਸੀ ਠੀਕ ਹੈ ਪੇਟੇ ਜਿਉਂਦਿਆਂ ਤੋਂ ਜਦੋਂ ਇਹ ਦਿੱਲੀ ਧਰਨੇ ਤੇ ਗਿਆ ਉੱਥੇ ਲੋਕਾਂ ਨੇ ਇਹਨੂੰ ਗਾਣਾ ਘੱਟ ਘੱਟ ਭਜਾਇਆ ਇੱਕ ਤੋਂ ਖੜਿਆ ਨਹੀਂ ਗਿਆ ਉੱਥੇ ਵੀਡੀਓ ਨੇ ਅੱਜ ਕੱਲ ਭੱਜ ਜਾ ਗਦਾੜਾ ਕਾਂਗਰਸ ਦੇ ਟੱਟੂ ਆ ਗਏ ਇੱਥੇ ਭੱਜ ਜਾ ਤੂੰ ਇੱਥੇ ਕੀ ਲੈਣ ਆਇਆ ਜਦੋਂ ਮਾਨਸੇ ਕਿਸਾਨ ਧਰਨਾ ਲੱਗਿਆ ਸੀ ਉੱਥੇ ਮਾਨਸੇ ਵਾਲੇ ਕਿਸਾਨ ਆਗੂਆਂ ਨੇ ਇਹਨੂੰ ਉੱਥੇ ਬਹਿ ਨਹੀਂ ਦਿੱਤਾ ਇਹ ਉੱਥੇ ਜਾ ਕੇ ਬਹਿ ਗਿਆ ਆਪਣੇ ਦੋਸਤਾਂ ਨਾਲ ਤੇ ਇਹਨੂੰ ਕਹਿੰਦੇ ਤੂੰ ਇੱਥੇ ਕੀ ਆਇਆ ਖੜਾ ਹੋ ਕਹਿੰਦਾ ਤੂੰ ਚੱਲ ਘਰੇ ਤੂੰ ਤਾਂ ਕਾਂਗਰਸ ਚ ਹੈ ਤੂੰ ਇੱਥੇ ਕੀ ਕਰਨਾ ਆਇਆ ਇਹ ਨੇ ਉੱਥੋਂ ਆ ਕੇ ਬਾਅਦ ਚ ਆ ਕੇ ਬੋਲੇ ਵੀ ਆ ਵੀ ਮੇਰੀ ਬੇਇੱਜ਼ ਠੀਕ ਹੈ ਰਾਹੁਲ ਗਾਂਧੀ ਦੇ ਨਾਲ ਹੈਲੀਕਾਪਟਰ ਚ ਇਹ ਘੁੰਮਦਾ ਸੀ ਠੀਕ ਹੈ ਗਾਂਧੀ ਪਰਿਵਾਰ ਦੀ ਸੋਚ ਨੂੰ ਸਟਰੋਂਗ ਕਰਨ ਤੇ ਇਹਦਾ ਬੰਦੇ ਦਾ ਜ਼ੋਰ ਲੱਗਿਆ ਹੋਇਆ ਸੀ ਉਮਰ ਅੰਗਨ ਆ ਇਹਦੀ ਯਾਰੀ ਰਮਨਜੀਤ ਬਿੱਟੂ ਨਾਲ ਇਹਦੀ ਯਾਰੀ ਠੀਕ ਹੈ ਗਾਂਧੀ ਨਾਲ ਇਹਦੀ ਯਾਰੀ ਕਾਣੇ ਤੁਹਾਨੂੰ ਮੈਂ ਦੱਸ ਦਿਆ ਹੈ ਐਸਵਾਈਐਲ ਤੂੰ ਜਿਹੜੇ ਗਾਣਾ ਕੱਢਾ 295 ਇਹ ਕੱਢਿਆ ਸੀ ਉਹ ਗਾਣਾ ਕਦੋਂ ਕੱਢਿਆ ਤੁਹਾਨੂੰ ਯਾਦ ਜਦੋਂ ਇਹਨੇ ਸ਼ਹੀਦ ਮਾਈ ਭਾਗੋ ਦੀ ਤੁਲਨਾ ਇੱਕ ਇੱਕ ਮਾਡਲ ਨਾਲ ਕੀਤੀ ਸੀ ਜੋ ਮਾਡਲ ਦੇ ਜਿਹੜੇ ਕੱਪੜੇ ਗਾਣਿਆਂ ਚ ਪਾਏ ਸੀ ਉਸ ਗਾਣੇ ਚ ਪਾਏ ਸੀ ਤੁਸੀਂ ਉਹ ਵੀ ਦੇਖ ਲਿਓ ਜਾਂ ਇੱਕ ਰਾਈਫਲ ਨਾਲ ਕੰਪੇਅਰ ਕੀਤੀ ਸੀ ਸ਼ਹੀਦ ਮਾਈ ਭਾਗੋ ਜਿਨ੍ਹਾਂ ਦਾ ਨਾਮ ਵੀ ਅਤਮ ਨਾ ਲੈਣਾ ਚਾਹੀਦਾ ਜਿਨ੍ਹਾਂ ਧੀਆਂ ਮਸਾਲਾ ਦਿੱਤੀਆਂ ਹੋਈਆਂ ਅੱਜ ਤੱਕ ਆਪਣੀਆਂ ਧੀਆਂ ਭੈਣਾਂ ਨੂੰ ਸਿੱਧੇ ਰਾਵਾਂ ਤੇ ਤੁਰਮ ਤੇ ਸੇਧ ਦਿੰਦੀਆਂ ਨੇ ਇਹਨੇ ਉਹਦੀ ਕੰਪੇਅਰ ਮੈਂ ਹੀ ਭਾਗੋ ਦੀ ਕਿਹਦੇ ਨਾਲ ਕੀਤੀ ਸੀ ਤੁਸੀਂ ਆਪ ਦੇਖ ਲਿਓ ਜਦੋਂ ਲੋਕ ਇਹਨਾਂ ਦੇ ਘਰਾਂ ਦੇ ਬਾਹਰ ਜਾ ਕੇ ਬੈਠੇ ਉਦੋਂ ਬਾਅਦ ਚ ਇਹਨੇ ਉਹ ਗਾਣਾ ਕੱਢਿਆ ਸੀ ਵੀ ਹਾਂ ਤੁਸੀਂ ਕੌਣ ਹੋ ਨੰਨੇ ਸਾਨੂੰ ਦੱਸਣ ਵਾਲਾ ਵੀ ਅਸੀਂ ਆਪ ਦਾ ਧਰਮ ਕਿਵੇਂ ਫੋਲੋ ਕਰਨਾ ਸ਼ਹੀਦ ਕਹਿਣਾ ਕਹੀ ਜਾਓ ਪਰ ਯਾਰ ਕੁਝ ਸੋਚੋ ਜਿਹੜੇ ਸੱਚੇ ਸ਼ਹੀਦ ਹੈ ਉਹਨਾਂ ਨੂੰ ਤੁਸੀਂ ਐ ਹੋਜੇ ਫਰਜੀ ਸ਼ਹੀਦਾਂ ਦੇ ਨਾਲ ਲਿਆ ਕੇ ਬਿਠਾ ਦੋ ਕਿ ਤਾ ਤੁਸੀਂ ਸ਼ਹਾਦਤ ਦਾ ਮਿਆਰ ਕਿੰਨਾ ਨੀਵਾ ਕਰ ਰਹੇ ਹੋ ਯਾਰ ਸ਼ਹੀਦ ਉਹ ਆ ਭਾਈ ਅਮਰਜੀਤ ਸਿੰਘ ਜਿਹਨੇ ਉੱਤਰਾਖੰਡ ਮਾਰਿਆ ਉਹਨੂੰ ਗੁਰਦੁਆਰੇ ਤੇ ਪ੍ਰਧਾਨ ਨੂੰ ਜੋ ਗੁਰਦੁਆਰਾ ਸਾਹਿਬ ਦੀ ਉੱਥੇ ਹਦੂਦ ਅੰਦਰ ਗਲਤ ਕੰਮ ਕਰਾਉਂਦਾ ਸੀ ਆਰਕੈਸਟਰ ਨਚਾਉਂਦਾ ਸੀ ਉਹਦੀ ਸ਼ਹੀਦ ਦੀ ਲਾਸ਼ ਨਹੀਂ ਲੈਣ ਗਿਆ ਕੋਈ ਉੱਥੋਂ 15 ਦਿਨ ਬਾਅਦ ਉੱਥੋਂ ਦੇ ਐਸਐਸਪੀ ਜਦੋਂ ਤਾਂ ਐਨਕਾਊਂਟਰ ਹੋ ਗਿਆ ਵਿਚਾਰੇ ਦਾ ਕਈ ਇਹਦੀ ਗੱਲ ਹੀ ਹੈ ਮਹੀਨੇ ਦੋ ਮਹੀਨਿਆਂ ਦੀ ਜਦੋਂ ਉਹਦਾ ਐਨਕਾਊਂਟਰ ਹੋ ਗਿਆ ਉਸ ਤੋਂ ਬਾਅਦ ਚੀਐਸਐਸਪੀ ਨੇ 15 ਦਿਨ ਬਾਅਦ ਰਿਪੋਰਟ ਦਿੱਤੀ ਸੀ ਕਿ ਮੀਡੀਆ 'ਚ ਕਿ ਹਜੇ ਤੱਕ ਕੋਈ ਕੋਈ ਲਾਸ਼ ਨਹੀਂ ਲੈਣ ਆਇਆ ਉਹਦਾ ਕੋਈ ਵਾਰਿਸ ਨਹੀਂ ਆਇਆ ਤੇ ਜੇ ਥੋੜੇ ਦਿਨ ਹੋਰ ਕੋਈ ਨਾ ਆਇਆ ਤੇ ਅਸੀਂ ਇਹ ਲਾਸ਼ ਗੁੰਮਸ਼ੁਦਾ ਸਮਝ ਕੇ ਜਾਂ ਉਹਨਾਂ ਦੇ ਜਿਹੜੇ ਲਵਾਰਸ ਹੁੰਦੇ ਆ ਉਹਨਾਂ 'ਚ ਸਾੜ ਦਿਆਂਗੇ ਜਿਹੜੇ ਤਾਂ ਸ਼ਹੀਦ ਦੇ ਜਿਹੜੇ ਤਾਂ ਸ਼ਹੀਦ ਨੇ ਕੌਮ ਦੇ ਉਹਨਾਂ ਦੀਆਂ ਲਾਸ਼ਾਂ ਕੂੜਿਆਂ 'ਚ ਰੁੱਲਦੀਆਂ ਫਿਰਦੀਆਂ ਉੱਥੇ ਕੋਈ ਲੈਣ ਨਹੀਂ ਗਿਆ ਉਹਨਾਂ ਨੂੰ ਤੇ ਜਿਹੜੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਕਾਂਗਰਸ ਦਾ ਝੰਡਾ ਪਾ ਕੇ ਸ਼ਮਸ਼ਾਨ ਘੰਟ ਤੱਕ ਲੈ ਕੇ ਗਏ ਉਹਨਾਂ ਪਿੱਛੇ 2 ਸਾਲ ਹੋ ਗਏ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਰੌਲਾ ਪਾਉਂਦੇ ਫਿਰਦੇ ਆ ਅਸੀਂ ਕੋਈ ਬਾਲੇ ਚੰਗੇ ਬੰਦੇ ਨਹੀਂ ਅਸੀਂ ਮਾੜੇ ਆ ਭਾਈ ਸਾਨੂੰ ਮਾੜੇ ਰਹਿਣ ਦੋ ਨਾ ਸਾਨੂੰ ਚੰਗਾ ਬਨਣ ਦਾ ਸ਼ੌਂਕ ਆ ਪਰ ਤੁਹਾਨੂੰ ਇੰਨੀ ਗੱਲ ਦੱਸ ਦਈਏ ਅਸੀਂ ਕਦੇ ਕਿਸੇ ਚੰਗੇ ਬੰਦੇ ਨੂੰ ਨਹੀਂ ਮਾਰਾਂਗੇ ਪਿੱਛੇ ਜੇ ਹੋਰ ਵੀ ਬਹੁਤ ਰੋਲੇ ਪਏ ਆ ਜਿੰਨਾ ਕਰਕੇ ਸਾਨੂੰ ਆਏ ਕਿਹਾ ਗਿਆ ਵੀ ਇਹ ਐਂਟੀ ਸਿੱਖ ਨੇ ਜਾਂ ਐਂਟੀ ਪੰਜਾਬ ਨੇ ਜਾਂ ਐਂਟੀ ਖਾਲਸਾਣ ਨੇ ਅਸੀਂ ਕਦੇ ਵੀ ਇਹ ਅਸੀਂ ਜਿੱਥੋਂ ਦੇ ਉੱਥੇ ਹੀ ਰਹੇ ਆ ਪੰਜਾਬ 'ਚ ਹੀ ਰਹੇ ਆ ਪੰਜਾਬ ਦੇ ਉਲਟ ਚੱਲ ਕੇ ਕਿੱਥੇ ਜਾਵਣਾਂਗੇ ਯਾਰ ਆਪਦੀ ਕੌਮ ਦੇ ਉਲਟ ਚੱਲ ਕੇ ਕਿੱਥੇ ਜਾਵਣਾਂਗੇ ਸ਼ੁਰੂ ਤੋਂ ਆਪਦੀ ਕੌਮ ਦੀਆਂ ਕਿਸਾਂ-ਕਿੱਸੇ ਹੁੰਦੇ ਆਏ ਆ ਉਹਨਾਂ ਨੇ ਇੰਨੀ ਦਲੇਰੀ ਦਿੱਤੀ ਹੈ ਵੀ ਅਸੀਂ ਆਹ ਕੰਮ ਕਰੀ ਜਾਂਦੇ ਆ ਜੇ ਆਪਦੀ ਕੌਮ ਦੇ ਆ ਮਹਾਨ ਸ਼ਹੀਦਾਂ ਦੀਆਂ ਯੋਧਿਆਂ ਦੀਆਂ ਕਹਾਣੀਆਂ ਸੁਣੀਆਂ ਨੇ ਨਾ ਤੇ ਤਾਂ ਹੀ ਇੰਨਾ ਬਲ ਬਖਸ਼ਿਆ ਜਾਂ ਇੰਨਾ ਮਨ 'ਚ ਜਿਗਰਾ ਆਇਆ ਵੀ ਆਪਦੇ ਭਰਾ ਦੀ ਮੌਤ ਉੱਠ ਕੇ ਬਦਲਾ ਲੈ ਸਕੀਏ ਠੀਕ ਹੈ ਯਾਰ ਲਾਈਨ ਹੀ ਅਸੀਂ ਮਾੜੇ ਚ ਪੈ ਗਏ ਤਾਂ ਲਾਈਨ ਹੀ ਮਾੜੀ ਆ ਮਾੜੀਆਂ ਲੈਣਾ ਚ ਮਾੜੇ ਕੰਮ ਹੀ ਹੋਣੇ ਆ ਠੀਕ ਹੈ ਮੈਂ ਨਹੀਂ ਕਹਿੰਦਾ ਸਾਨੂੰ ਕੋਈ ਚੰਗਾ ਕਹੋ ਪਰ ਅਸੀਂ ਕਦੇ ਵੀ ਕਿਸੇ ਗੁਰੂ ਦੇ ਸਿੱਖ ਨੂੰ ਕਦੇ ਵੀ ਨਿਹੱਥੇ ਨੂੰ ਨਿਰਦੋਸ਼ ਨੂੰ ਨਹੀਂ ਮਾਰਾਂਗੇ ਹਾਂ ਜਿਹੜਾ ਬੰਦਾ ਸਾਡੇ ਉਲਟ ਚੱਲੂਗਾ ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ ਉਹ ਕਿਸੇ ਵੀ ਸੰਸਥਾ ਦਾ ਕੁਝ ਵੀ ਹੋਵੇ ਕਿਸੇ ਚਾਹੇ ਉਹ ਕਾਸੇ ਦਾ ਵੀ ਪ੍ਰਧਾਨ ਹੋਵੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ ਠੀਕ ਹੈ ਕਿਸੇ ਵੀ ਮੂਵਮੈਂਟ ਨਾਲ ਸੰਬੰਧਿਤ ਹੋਵੇ ਉਹਨੂੰ ਅਸੀਂ ਮਾਰਾਂਗੇ ਤੇ ਮਾਰਿਆ ਵੀ ਆ ਪਰ ਕਦੇ ਵੀ ਐਸ ਗੱਲ ਕਰਕੇ ਵੀ ਹਾਂ ਉਹਨਾਂ ਦੀ ਖਾਲਿਸਤਾਨ ਦੀ ਮੰਗ ਜਾਂ ਕੱਟੜ ਸਿੱਖ ਨੇ ਕਦੇ ਵੀ ਨਹੀਂ ਠੀਕ ਹੈ ਇਹ ਜੇ ਕੰਮ ਕਰਨ ਤੋਂ ਪਹਿਲਾਂ ਮਾਰਾਏ ਸਾਡੇ ਆਪ ਹੀ ਸਾਹ ਕੱਟ ਲਵੇ ਵੀ ਅਸੀਂ ਕਦੇ ਆਪ ਆਪ ਦੀਆਂ ਕੌਮ ਦੀਆਂ ਲੱਤਾਂ ਵਢੀਏ ਪਰ ਜੇ ਕੋਈ ਬੰਦਾ ਸਾਡੇ ਦੁਸ਼ਮਣਾਂ ਦੀ ਮਦਦ ਕਰੂਗਾ ਉਹ ਕੋਈ ਹੋਵੇ ਕਿਸੇ ਅਹੁਦੇ ਤੇ ਬੈਠਾ ਹੋਵੇ ਉਹਨਾਂ ਨੂੰ ਅਸੀਂ ਮਾਰਾਂਗੇ ਜ਼ਰੂਰ ਮਾਰਾਂਗੇ ਠੀਕ ਹੈ ਐਨੀ ਗੱਲ ਮੈਂ ਕਹਿਣੀ ਸੀ ਬਾਕੀ ਇੱਕ ਵਾਰੀ ਸੋਚ ਸਮਝ ਲਓ ਆਪ ਵੀ ਬਿਨਾ ਗੱਲਾਂ ਕਿਧਰਾਂ ਦਾ ਗੂਹ ਪਹਾੜੀ ਨਾ ਚੜਾਇਆ ਕਰੋ ਉਹ ਮੁੰਡਾ ਅੰਮਰਸਰ ਵਾਲਾ ਜਿਹਨੇ ਸੂਰੀ ਮਾਰਿਆ ਉਹ ਵੀ ਇਲੈਕਸ਼ਨਾਂ 'ਚ ਹੁਣ ਖੜਾ ਹੋਇਆ ਹੋਇਆ ਸੀਗਾ ਉਹਦੇ ਪਿੱਛੇ ਕਿੰਨਾ ਕ ਰੌਲਾ ਪਾਇਆ ਵਿਚਾਰੇ ਦੇ ਪਿੱਛੇ ਯਾਰ ਕਿਸੇ ਨੇ ਹੈ ਸਣੀ ਮੁੰਡਾ ਜਿਹਨੇ ਉਹ ਸੁਦੀਰ ਸੂਰੀ ਮਾਰਿਆ ਉਹ ਸ਼ਹੀਦ ਨੇ ਭਈ ਜਿੰਦਾ ਸ਼ਹੀਦ ਨੇ ਜਿਨ੍ਹਾਂ ਨੇ ਆਪਦੀ ਯਾਰ ਉਮਰ ਲਾਤੀ ਉਹਦਾ ਵਧੀਆ ਚੱਲਦਾ ਕਾਰੋਬਾਰ ਸੀ ਵਿਚਾਰੇ ਦਾ ਮਾਰਕ ਜੇਲ੍ਹ 'ਚ ਬੈਠਾ ਕਿੰਨੀ ਕੁ ਦੀ ਜ਼ਿਕਰਾਂ ਕੀਤਾ ਬਈ ਕਿਸੇ ਨੇ ਅ ਅਮਰਜੀਤ ਸਿੰਘ ਦੀ ਭਾਈ ਜੀ ਜਿਹਨੇ ਉੱਤਰਾਖੰਡ ਜੇ ਭਾਈ ਅਮਰਜੀਤ ਸਿੰਘ ਜਿਹਨੇ ਉੱਤਰਾਖੰਡ 'ਚ ਐਡਾ ਕੰਮ ਕੀਤਾ ਕੌਮ ਦੀ ਲੱਥੀ ਭੱਗ ਸਿਰ ਤੇ ਰੱਖੀ ਆ ਦੁਆਰੇ ਉਹਦਾ ਉਹ ਕਿੰਨਾ ਕਿ ਯਾਦ ਕਰ ਲਿਆ ਤੁਸੀਂ ਮੂਸੇ ਆਲਾ ਮੂਸੇ ਆਲਾ ਮੂਸੇ ਆਲਾ ਲਈ ਆ ਇਹਨੇ ਆਉਣ ਵਾਲੇ ਸਮੇਂ ਚ ਬਿਆਨਤਾ ਪੁੱਛੜ ਬੰਨਣਾ ਸੀ ਜਿੱਡਾ ਇਹ ਹੰਕਾਰਿਆ ਸੀ ਤੇ ਨਾਮ ਦੇ ਨਸ਼ੇ ਚ ਪੈਸੇ ਦੇ ਨਸ਼ੇ ਚ ਜਿੰਨਾ ਇਹ ਨੇ ਰੱਬ ਨੂੰ ਭੁੱਲਿਆ ਸੀ ਇਦੂ ਵੱਧ ਨੁਕਸਾਨ ਹੀ ਕਿਸੇ ਨੇ ਨਹੀਂ ਕਰਨਾ ਸੀ ਕੌਮ ਦਾ ਬਾਕੀ ਮਹਾਰਾਜ ਜੀ ਜਾਨੀ ਜਾਨ ਨੇ ਸਮਾਂ ਬਹੁਤ ਬਲਵਾਨ ਹੈ ਕੁਝ ਗੱਲਾਂ ਸਮੇਂ ਦੇ ਨਾਲ ਮੂਰੇ ਆ ਵੀ ਗਈਆਂ ਨੇ ਜਿਹੜੀਆਂ ਰਹਿ ਗਈਆਂ ਉਹ ਆ ਵੀ ਜਾਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋਰ ਗੱਲ ਐਡ ਕਰ ਦਵਾ ਕਿ ਹਰ ਕਿਸੇ ਬੰਦੇ ਨੇ ਵੈਸੇ ਤਾਂ ਆਪਣੇ ਦਿਮਾਗ ਦੇ ਹਿਸਾਬ ਨਾਲ ਸੋਚਣਾ ਹੁੰਦਾ ਹੁਣੇ ਹਰੇਕ ਨਿਹਾਲ ਤੇ ਐਂਗਲ ਨਾਲ ਦੇਖਣਾ ਚਲੋ ਹਰੇਕ ਤੇ ਐਂਗਲ ਕਿਸੇ ਦਾ ਦੇਖਣ ਨੂੰ 6 ਲੱਗਦਾ ਕਿਸੇ ਨੂੰ 9 ਲੱਗਦਾ ਦੋਵੇਂ ਆਪ ਹੀ ਤਾਂ ਸਹੀ ਹੁੰਦੇ ਆ ਪਰ ਸਿੱਧੂ ਦਾ ਮਰਨ ਦਾ ਕਾਰਨ ਕੋਈ ਪੋਲਿਟੀਕਲ ਨਹੀਂ ਸੀ ਆ ਚਲੋ ਜੋ ਆਪਾਂ ਗੱਲਾਂ ਕੀਤੀਆਂ ਇਹ ਅੱਜ ਦੇ ਸਮੇਂ 'ਚ ਜੋ ਗੱਲਾਂ ਹੋ ਰਹੀਆਂ ਜੋ ਇਲੈਕਸ਼ਨਾਂ ਦੇ ਸਮੇਂ ਦੇ ਦੌਰਾਨ ਜੋ ਮਾਹੌਲ ਸੀ ਮੈਂ ਉਹ ਸਾਹਮਣੇ ਵਾਲੇ ਗੱਲਾਂ ਕਰਨੀਆਂ ਚਾਹੁੰਦਾ ਸੀ ਪਰ ਸਿੱਧੂ ਤੇ ਮਰਨ ਦਾ ਰੀਜ਼ਨ ਕੋਈ ਪੋਲਿਟੀਕਲ ਰੀਜ਼ਨ ਨਹੀਂ ਸੀਗਾ ਠੀਕ ਹੈ ਐਡੀ ਕੋਈ ਇਤੋਫ ਨਹੀਂ ਸੀਗੀ ਵੀ ਸੈਂਟਰ ਗਵਰਨਮੈਂਟ ਨੂੰ ਇਹਦੀ ਫਿਕਰ ਪੈ ਗਈ ਸੀਗੀ ਵੀ ਸਿੱਧੂ ਬਹੁਤ ਜਾਗਰੂਕ ਸੋਚ ਵਾਲਾ ਆ ਗਿਆ ਜੇ ਇਤਨਜੋਦਾ ਐਵੇਂ ਜੇ ਲੋਕ ਤਾਂ ਉਹਨਾਂ ਨੂੰ ਚਾਹੀਦੇ ਹੁੰਦੇ ਆ ਜਿਹੜੇ ਪਾਵਰ ਲਈ ਜਾਂ ਪੈਸੇ ਲਈ ਜਿੱਧਰ ਨੂੰ ਮਰਜ਼ੀ ਤੁਰ ਪੈਣ ਉਹਨਾਂ ਨੂੰ ਐਡਾ ਕੋਈ ਫਰਕ ਨਹੀਂ ਜ ਨਾ ਉਹਨੂੰ ਬੀਜੇਪੀ ਨਾਲ ਤੁਰਨ ਨੂੰ ਐਡਾ ਕੋਈ ਚੱਕਰ ਹੈ ਨਹੀਂਗਾ ਤੁਰ ਉਹ ਦਿਨ ਨਾਲ ਵੀ ਜੋੜੀ ਸਕਦਾ ਹੋਣਾ ਠੀਕ ਹੈ ਨਾ ਉਹ ਬੀਜੇਪੀ ਨੇ ਤਾਂ ਕਾਂਗਰਸ ਦੇ ਮੁਕਾਬਲੇ ਆਪਣਾ ਕੁਝ ਵੀ ਨੁਕਸਾਨ ਨਹੀਂ ਕੀਤਾ ਕਾਂਗਰਸ ਨੇ ਨੁਕਸਾਨ ਕੀਤਾ ਜੋ ਵੀ ਪੰਜਾਬ ਦਾ ਹਮੇਸ਼ਾ ਜੋ ਵੀ ਕੀਤਾ ਜੇ ਉਹਦੇ ਨਾਲ ਤੁਰ ਸਕਦਾ ਫਿਰ ਇਹਨੂੰ ਹੋਰ ਕਿਸੇ ਪਾਰਟੀ ਨਾਲ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਨਾ ਠੀਕ ਹੈ ਇਹਦਾ ਕਾਰਨ ਪਰਸਨਲ ਸੀਗਾ ਜੇ ਕੋ ਕਹੂਗਾ ਕੀ ਸੋਇਦਾ ਹੋਊਗਾ ਵੀ 골ਡੀ ਦਾ ਇਹ ਉਹਦੇ ਨਾਲ ਕੀ ਲੱ ਲਖਖਸੀ ਵੀ ਉਹਦਾ ਉਹ ਕਿੱਦਾਂ ਸਰਕਲ ਸੀ ਜਾਂ 골ਡੀ ਕੀ ਜਾਣਦਾ ਛੇ ਸਰਕਲ ਬਾਰੇ ਸਿੱਧੂ ਮੂਸੇ ਵਾਲਾ ਵੀ ਉਹਨਾਂ ਬੰਦਿਆਂ ਚੋਂ ਛੁੱਟਦਾ ਬੰਦੇ ਸੀ ਜਿਹੜੇ ਬੰਦੇ ਇੱਥੇ ਯੂਨੀਵਰਸਿਟੀ ਟਾਈਮ ਦੇ ਦੌਰਾਨ ਅਸੀਂ ਉੱਠਦੇ ਪੈਂਦੇ ਰਹੇ ਹਾਂ ਮੈਂ ਤੇ ਲਾਰੈਂਸ ਭਈ ਅਸੀਂ ਸਟੂਡੈਂਟ ਪੋਲਿਟਿਕਸ 'ਚ ਐਕਟਿਵ ਰਹੇ ਹਾਂ ਬਾਬਾ ਸੰਧੂ ਹੁੰਦਾ ਸੀਗਾ ਜਿਹਨੇ ਸਿੱਧੂ ਨੂੰ ਕਾਂਗਰਸ ਜੁਆਇਨ ਕਰਾਈ ਸੀ ਉਹ ਸਾਨੂੰ ਵੀ ਮਿਲਦਾ ਏ ਫਨੋ ਵੀ ਕਿਤੇ ਲਿਆ ਜਾਂਦਾ ਸੀ ਉਹ ਬਿਆਰਾਂ ਦੋਸਤਾਂ ਕੋ ਵੀ ਆ ਜਾਓ ਯਾਰ ਫਲਾਨੀ ਸਾਹ ਚੱਲੀ ਆ ਜਾਓ ਧੌਂਕੀ ਸਾਹ ਚੱਲੀਏ ਉਹਨੇ ਸਾਨੂੰ ਵੀ ਕੋਸ਼ਿਸ਼ ਕੀਤੀ ਵੀ ਹਾਂ ਇਹਨਾਂ ਨੂੰ ਵੀ ਕਾਂਗਰਸ ਨਹੀਂ ਮਤਲਬ ਵੀ ਕਰੀਏ ਪਰ ਆਪਣਾ ਉਧਰ ਇੰਟਰਸਟ ਹੀ ਨਹੀਂ ਸੀ ਨਾ ਕਦੇ ਬਣਿਆ ਆਪਾਂ ਉਹਨਾਂ ਨਾਲ ਕਦੇ ਤੋੜੇ ਨਹੀਂ ਸਕਦੇ ਸੀ ਫਿਰ ਆਪਣਾ ਉਧਰ ਚੀਜ਼ ਇੰਟਰਸਟ ਹੀ ਨਹੀਂ ਹੁੰਦੇ ਆ ਆਪਾਂ ਆਪ ਦਾ ਚਲੋ ਜੀ ਕੰਮਕਾਰ ਕਰਨ ਨੂੰ ਆਪਦਾ ਆਪਾਂ ਛੱਕ ਕੇ ਬਾਹਰ ਆ ਗਏ ਪਰ ਗੱਲਾਂ ਇਹ ਇੱਕ ਸਰਕਲ ਸਾਡੇ ਰਲਦੇ ਸੀ ਮੇਰੇ ਕਹਿੰਦਾ ਮਤਲਬ ਆ ਕਰ ਲਾਲ ਨੇ ਮੇਰੇ ਬ੍ਰਦਰ ਨੇ ਕੋਈ ਇਦਾਂ ਦੀ ਗੱਲ ਕਰਤੀ ਸੀ ਕੋਈ ਇਦਾਂ ਦੀ ਕੋਈ ਗੱਲ ਕਿਸੇ ਸਰਕਲ ਚ ਬੈਠੇ ਕਰਤੀ ਸੀ ਕਿਸੇ ਆਰਟਿਸਟ ਕੋਲੇ ਜਿਹੜੀ ਉਹ ਘੁੰਮ ਘਮਾ ਕੇ ਸਿੱਧੂ ਕੋਲੇ ਜਾਵੜੀ ਤੇ ਸਿੱਧੂ ਨੇ ਸਾਡੇ ਐਂਟੀ ਨਾਲ ਰਲ ਕੇ ਕੋਈ ਆਪਦੇ ਟਕੜਮ ਲਾ ਕੇ ਇਹਨਾਂ ਨੇ ਵੀ ਆਪਦੇ ਹੰਕਾਰ ਚ ਇਹ ਚੀਜ਼ ਸੋਚੀ ਵੀ ਹਾਂ ਇਹਦਾ ਨੁਕਸਾਨ ਕਰਾ ਦਈਏ ਕੋਈ ਹੋਰ ਵੀ ਰੀਜ਼ਨ ਸੀ ਕਿ ਕੱਲਾ ਇਹੀ ਰੀਜ਼ਨ ਨਹੀਂ ਸੀ ਪਰ ਇਹ ਵੀ ਰੀਜ਼ਨ ਸੀਗਾ ਮੈਂ ਤਾਂ ਕਹਿਣਾ ਚਾਹੁੰਦਾ ਵੀ ਬਹੁਤ ਬੰਦੇ ਇਹ ਕਹਿ ਦਿੰਦੇ ਆ ਵੀ ਇਹ ਉਹਦੇ ਨਾਲ ਇਹਦਾ ਕੀ ਲੈਣ ਦੇਣ ਸੀ ਜਾਂ ਕੁਝ ਉਹੀ ਬੰਦੇ ਜਿਨ੍ਹਾਂ ਨੂੰ ਸਿੱਧੂ ਆਪ ਦੇ 올 ਦਾ ਟਾਈਮ ਨਾਲ ਰੱਖਦਾ ਸੀ ਉਹ ਕਿਸੇ ਟਾਈਮ ਸਾਡੇ ਜਾਣ ਕਰਦੇ ਆ ਠੀਕ ਹੈ ਸੋ ਸਾਡੀਆਂ ਸੀਗੀਆਂ ਕੋਈ ਆਪਸ ਵਿੱਚ ਕੋਈ ਚੀਜ਼ਾਂ ਮੜੀਆਂ-ਮੁਟੀਆਂ ਚਾਹੁੰਦੇ ਨਾ ਚਾਹੁੰਦੇ ਇੰਟਰੈਕਟ ਡਾਇਰੈਕਟਰ ਰਲਦੀਆਂ ਠੀਕ ਹੈ ਕੋਈ ਗੱਲਾਂ ਇੱਥੇ ਤੋਂ ਉੱਧਰ ਟ੍ਰੈਵਲ ਹੋਈਆਂ ਨੇ ਇਹ ਰੀਜ਼ਨ ਸੀਗਾ ਹੋਰ ਕੋਈ ਰੀਜ਼ਨ ਨਹੀਂ ਸੀਗਾ ਬਾਕੀ ਜੋ ਇਹ ਯੂਥ ਦਾ ਸਮਾਂ ਤੇ એનર્ਜੀ ਹੈ ਕਿਸੇ ਵਧੀਆ ਗੱਲਾਂ ਨੂੰ ਨਹੀਂ ਚਾਹੀਦੀ ਆ ਮੈਂ ਤਾਂ ਇਹੀ ਮੈਸੇਜ ਦਿੰਨਾ ਜੇ ਕਿ ਜੇ ਇੱਕ ਬੰਦੇ ਦੇ ਵੀ ਸਮਝ ਆ ਜੂਗੀ ਤਾਂ ਮੈਂ ਸੋਚੂਗਾ ਵੀ ਵਰਥ ਟਾਈਮਰੀ ਹੈ ਆਡੀਓ ਪਾਉਣਾ ਠੀਕ ਹੈ ਇਹ ਬਲਕੌਰ ਸਿੰਘ ਆ ਕੇ ਜਿਹੜੇ ਯਾਰ ਰਾਹੁਲ ਗਾਂਧੀ ਨੂੰ ਜਾ ਕੇ ਇਹ ਗੱਲ ਕਹਿ ਸਕਦੇ ਦੀ ਆਪਣੀ ਤੇ ਜੀ ਸੇਮ ਸਿਚੁਏਸ਼ਨ ਹੈ ਉਸੇ ਟਰੈਜੇਡੀ ਚ ਤੁਸੀਂ ਲੰਘੇ ਹੋ ਉਸੇ ਚ ਮੈਂ ਲੰਘਿਆ ਹਾਂ ਵੀ ਤੁਸੀਂ ਵੀ ਸ਼ੀਤ ਪਰਿਵਾਰ ਤੋਂ ਆ ਮੈਂ ਵੀ ਤੁਸੀਂ ਮੇਰੀ ਗੱਲ ਸਮਝ ਸਕਦੇ ਹੋ ਇਹਨਾਂ ਪਿੱਛੇ ਸਮਾਂ ਨਾ ਖਰਾਬ ਕਰੋ ਠੀਕ ਹੈ ਇਹ ਡਰਾਮੇਬਾਜ਼ ਬੰਦਾ ਜਿਹੜਾ ਬੰਦਾ ਬੁੱਢੀ ਉਮਰੇ ਆ ਕੇ ਵੀ ਜਿਹਨੇ ਦਾੜੀ ਤੇ ਛੱਟਾ ਵਾਲ ਵੀ ਨਹੀਂ ਆਉਣ ਦਿੱਤਾ ਕਿੱਡੀ ਕੋਈ ਬੰਦੇ ਦੀ ਗੈਰਤ ਹੋ ਗਈ ਜਵਾਨ ਪੁੱਤ ਮਰਿਆ ਹੋਵੇ ਤੇ ਇਹ ਦਸਾਂ ਦਿਨਾਂ ਬਾਅਦ ਅਸੀਂ ਦਾੜੀ ਰੰਗ ਕਰ ਲੈਂਦਾ ਠੀਕ ਹੈ ਇਹ ਇਹ ਗੱਲਾਂ ਬਾਗੀਆਂ ਵਾਲੀਆਂ ਕਰਦਾ ਪਰ ਗੱਲਾਂ ਹੀ ਕਰ ਸਕਦਾ ਤੇ ਅਸੀਂ ਸੱਚੀ ਮੁੱੱਚੀ ਬਾਗੀਆਂ ਹੋਏ ਆਂ ਆਲ ਦੇ ਭਰਾਵਾਂ ਪੁੱਛੇ ਤੇ ਰਹਿਂਦੀ ਉਮਰ ਤੱਕ ਜਿੰਨਾ ਚੱਕਰ ਹੈਗੇ ਆ ਜਿੰਨਾ ਚੱਕਰ ਜਿਉਂਦੇ ਆ ਉਹਨਾਂ ਚੱਕਰ ਰਵਾਂਗੇ ਇਹਨਾਂ ਵਾਂਗੂ ਸਾਨੂੰ ਕੋਈ ਆਪਦਾ ਪਰਿਵਾਰ ਅੱਗੇ ਵਧਾਉਂਦੇ ਆ ਜਵਾਗ ਜੰਮਣ ਦੀਆਂ ਕੋਠੀਆਂ ਹਵੇਲੀਆਂ ਦੀ ਚਸ ਨਹੀਂ ਹੈਗੀ ਠੀਕ ਹੈ ਜਿਹੜੀ ਗੱਲ ਕਹੀ ਹੈ ਤੇ ਭਰਾਵਾਂ ਲਈ ਤੁਰਿਆਂ ਤੇ ਮਰਦ ਜੰਮ ਤੱਕ ਤੁਰਾਂਗੇ ਠੀਕ ਹੈ ਜੀ ਸਸੇਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ